ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਨਵਜੋਤ ਸਿੰਘ ਕੁਵੈਤ ਤੋਂ। ਸਾਡੇ ਵੱਲੋਂ ਬੇਨਤੀ ਹੈ ਕਿ ਸਾਡੇ ਤੋਂ ਕੁਵੈਤ ਤੋਂ ਕੋਈ ਵੀ ਅੰਮ੍ਰਿਤਸਰ ਸ੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਦਾ ਕੋਈ ਵੀ ਡਾਇਰੈਕਟ ਫਲਾਈਟ ਨਹੀਂ ਹੈਗੀ। ਅਸੀਂ ਬਹੁਤ ਚਿਰ ਤੋਂ ਕੋਸ਼ਿਸ਼ ਕਰ ਰਹੇ ਹਾਂ, ਪਰ ਫਿਲਹਾਲ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਆ। ਤੇ ਇੱਥੋਂ ਦੀ ਕੁਮੀਤ ਸਿੰਘ ਰੰਧਾਵਾ ਹੁਣ ਜੀ, ਇਹ Amritsar Airport ਕਨਵੀਨਰ ਜਿਹੜੇ ਨੇ, ਉਹਨਾਂ ਨੇ ਕੋਸ਼ਿਸ਼ ਕੀਤੀ ਸੀ, ਜਜ਼ੀਰਾ ਏਅਰਲਾਈਨ ਨਾਲ ਗੱਲ ਕੀਤੀ ਸੀ, ਕੁਵੈਤ ਏਅਰਵੇਜ਼ ਨਾਲ ਗੱਲ ਕੀਤੀ ਸੀ, ਪਰ ਇੰਡੀਅਨ ਗਵਰਨਮੈਂਟ ਉਹਨਾਂ ਨੂੰ ਕੋਈ ਅਪਰੂਵ ਨਹੀਂ ਕਰ ਰਹੀ, ਕੋਈ ਇਜਾਜ਼ਤ ਨਹੀਂ ਦੇ ਰਹੀ। ਸਾਡੇ ਵੱਲੋਂ ਬੇਨਤੀ ਹੈ ਕਿ ਸਾਨੂੰ ਕਨੈਕਟਿੰਗ ਫਲਾਈਟ ਕਰਕੇ ਦਿੱਲੀ, ਅੰਮ੍ਰਿਤਸਰ ਨੂੰ ਜਾਣਾ ਪੈਂਦਾ, ਕੁਵੈਤ ਤੋਂ ਮੁੰਬਈ ਹੋ ਕੇ ਜਾਣਾ ਪੈਂਦਾ ਜਾਂ ਹੈਦਰਾਬਾਦ ਜਾਂ ਹੋਰ ਦੂਜੀਆਂ ਜਿਹੜੇ ਇੰਟਰਨੈਸ਼ਨਲ ਏਅਰਪੋਰਟ, ਉੱਥੋਂ ਕਨੈਕਟਿੰਗ ਕਰਕੇ ਸਾਨੂੰ ਜਾਣਾ ਪੈਂਦਾ। ਸਾਡੀ ਇਹੀ ਬੇਨਤੀ ਹੈ ਸਮੂਹ Punjabi ਭਾਈਚਾਰੇ ਵੱਲੋਂ ਕੁਵੈਤ ਤੋਂ, ਲੰਮੇ ਸਮੇਂ ਤੋਂ ਸਾਡੀ ਕੋਸ਼ਿਸ਼ ਹੈ ਤੇ ਡਾਇਰੈਕਟ ਫਲਾਈਟ ਜਿਹੜੀ ਕੁਵੈਤ ਤੋਂ ਅੰਮ੍ਰਿਤਸਰ ਚਾਲੂ ਕੀਤੀ ਜਾਵੇ। ਰੋਜ਼ਾਨਾ ਪਤਾ ਨਹੀਂ ਤਕਰੀਬਨ ਬਹੁਤ ਸਾਰੇ ਕਾਫੀ ਲੋਕ ਜਿਹੜੇ ਨੇ ਕੁਵੈਤ ਤੋਂ ਅੰਮ੍ਰਿਤਸਰ ਜਾਂਦੇ ਨੇ। ਹੁਣ ਇੱਕ ਏਅਰ ਇੰਡੀਆ ਫਲਾਈਟ ਹੈ ਜਿਹੜੀ ਅੰਮ੍ਰਿਤਸਰ ਵਾਇਆ ਮੁੰਬਈ ਹੋ ਕੇ ਜਾਂਦੀ ਹੈ, ਕਾਫੀ ਪੈਸੇਂਜਰ ਨੇ ਇਹਦੇ ਵਿੱਚ। ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਏਅਰਲਾਈਨ ਕੰਪਨੀਆਂ ਨੂੰ ਅਤੇ Amritsar Airport ਅਥਾਰਟੀ ਨੂੰ, ਇਸ ਬਾਰੇ ਕੁਝ ਵਿਚਾਰਿਆ ਜਾਵੇ। ਬਹੁਤ ਬਹੁਤ ਧੰਨਵਾਦ।
ਧੰਨਵਾਦ।